ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਔਰ ਅੱਜ ਮੈਂ ਜਾਣਾ ਜੀ ਪਾਰਲਰ, ਕਿਉਂਕਿ ਅੱਜ ਮੈਂ ਵਾਲ ਸੈੱਟ ਕਰਾਣੇ ਹੈ। ਇਸ ਲਈ ਮੈਂ ਫਟਾਫਟ ਧੋ ਰਹੀ ਹਾਂ ਕੱਪੜੇ, ਕਿਉਂਕਿ ਕੱਪੜੇ ਬਹੁਤ ਹੋਏ ਪਏ ਤੇ ਧੋਣੇ ਵਾਲੇ। ਉਹ ਵੀ ਮੈਂ ਕੱਪੜੇ ਹੁਣ ਧੋ ਕੇ ਸੁੱਕਣੇ ਪਾ ਕੇ ਝਾੜੂ ਲਾ ਤਿਆ, ਮੈਂ ਸਿਰਫ ਰੋਟੀ ਬਣਾਣੀ ਹੈ ਤੇ ਮੈਂ ਚਲੇ ਜਾਣਾ ਪਾਰਲਰ। ਇੱਕ ਗੱਲ ਹੋਰ ਵੀ ਹੈ, ਅੱਜ ਜੋਤ ਨੂੰ ਛੁੱਟੀ ਹੈ ਨਾ, ਜੋਤ ਐਂਡ ਰੂਪ ਨੂੰ, ਤਾਂ ਜੋਤ ਘਰ ਹੈ ਅੱਜ, ਜੋਤ ਘਰ ਹੈ ਨਾ ਅੱਜ, ਇਸ ਕਰਕੇ ਜੋਤ ਕਾ ਵੀ ਫਾਇਦਾ ਹੈ ਮੈਨੂੰ, ਕਿਉਂਕਿ ਜੋਤ ਘਰ ਹੈ ਔਰ ਮੈਂ ਪਾਰਲਰ ਚਲੀ ਜਾਊਂਗੀ। ਔਰ ਫਿਲਹਾਲ ਦੇਖਦੇ ਹਾਂ ਜੀ, ਨਹਾਣਾ ਧੋਣਾ ਵੀ, ਮੈਂ ਸਿਰ ਵਾਸ਼ ਕਰਨਾ, ਮੈਂ ਹੇਅਰ ਵਾਸ਼, ਔਰ ਫਿਲਹਾਲ ਹੁਣੀ ਕਰੂੰਗੀ ਮੈਂ, ਰੋਟੀ ਵੀ ਬਣਾਣੀ ਹੈ ਹਲੇ। ਫਿਲਹਾਲ ਚਲੋ ਪਹਿਲਾਂ ਕੱਪੜੇ ਸੁੱਕਣੇ ਪਾ ਕੇ ਆਈਏ ਆਪਾਂ ਜੀ। ਆਪਾਂ ਆ ਗਏ ਸਿਰ ਨਹਾ ਕੇ, ਪਾਰਲਰ ਕੇ ਵਿੱਚ ਜਾ ਰਹੀ ਹਾਂ ਮੈਂ, ਕਿਉਂਕਿ ਉਹਨੇ 9:30 ਵਜੇ ਦਾ ਟਾਈਮ ਦਿਆ ਥਾ ਪਾਰਲਰ ਵਾਲੀ ਨੇ। ਔਰ ਫਿਲਹਾਲ ਆਪਾਂ ਜਾ ਰਹੇ ਹਾਂ ਹੁਣ, ਔਰ ਰੂਪ ਮੇਰੇ ਨਾਲ ਆ ਗਈ, ਕਿਉਂਕਿ ਰੂਪ ਕਹਿ ਰਹੀ ਮੈਂ ਦੀਦੀ ਕੇ ਪਾਸ ਨਹੀਂ ਰਹਿੰਦੀ, ਦੀਦੀ ਮੇਰੇ ਮਾਰਦੀ ਹੈ ਪਿੱਛੇ ਤੇ। ਰੂਪ ਨਾਲ ਆ ਗਈ। ਮੈਂ ਕਿਹਾ ਚੱਲ ਕੋਈ ਨਾ, ਬੈਠੀ ਰਹੀਂ, ਸ਼ਰਾਰਤਾਂ ਨਾ ਕਰੀਂ ਬਈ ਉੱਥੇ, ਗੱਲ ਸੁਣ ਲੈ ਮੇਰੀ, ਠੀਕ ਹੈ? ਚੁੱਪਚਾਪ ਬੈਠਣਾ ਔਰ ਨਾ ਮੈਂ ਫੋਨ ਦਊਂਗੀ ਆਪਣਾ। ਦੀਦੀ ਕਹਿੰਦਾ ਫੋਨ ਲੈਣਾ ਹੈ।
ਫਸ ਗਿਆ ਬੰਦਾ।
ਬਸ ਦੇਖੀ ਜਾਈਂ, ਉੱਥੇ ਬੈੱਡ ਜਿਹਾ ਪਿਆ, ਪੈ ਜੀਂ ਜਾ। ਤਾਂ ਲੋ ਜੀ, ਇੱਧਰ ਆਪਾਂ ਪਹੁੰਚ ਚੁੱਕੇ ਹਾਂ ਪਾਰਲਰ ਦੇ ਵਿੱਚ। ਟਾਈਮ ਮੈਨੂੰ 9:30 ਵਜੇ ਕਾ ਦਿਆ ਤਾ ਦੀਦੀ ਨੇ ਔਰ ਮੈਂ 9:30 ਵਜੇ ਪਹੁੰਚ ਗਈ ਹਾਂ ਜੀ ਪਾਰਲਰ। ਔਰ ਫਿਲਹਾਲ ਹੁਣ ਆਪਣੇ ਵਾਲਾਂ ਦੀ ਸਮੂਥਿੰਗ ਹੋ ਰਹੀ ਹੈ ਜੀ, ਰੈਡੀ ਹੁਣ।
ऑन है? ऑन है?
हाँ, कल मैं पंखा कर रही थी ना, मेरे यो नहीं चल रहा था, मन्ने आया और ਹੁਣ काटना पैना। 54 था शायद, 50 था ना।
ਤਾਂ ਲੋ ਜੀ, ਆਪਣਾ ਕੰਮ ਵਰਕ ਜੋ ਵੀ ਹੈਗਾ ਹਨਾ, ਪ੍ਰੋਸੈਸ ਸ਼ੁਰੂ ਹੋ ਗਿਆ ਜੀ ਵਾਲਾਂ ਦਾ। ਔਰ ਵੈਸੇ ਮੇਰੇ ਵਾਲ ਬਹੁਤ ਜ਼ਿਆਦਾ ਡੈਮੇਜ ਹੋ ਚੁੱਕੇ ਤੇ, ਔਰ ਮੈਨੂੰ ਹੋ ਗਿਆ 3-4 ਸਾਲ, 4 ਸਾਲ ਲਾ ਲਓ ਤੁਸੀਂ, ਜਦ ਮੇਰੀ ਗੁੜੀਆ ਛੋਟੀ ਜੀ ਤੀ, ਜਦ ਕਰਵਾਏ ਤੇ ਮੈਂ ਵਾਲ ਸਮੂਥਿੰਗ, ਔਰ ਜਦ ਹੀ ਮੈਂ ਸਟੈਪ ਕਟਿੰਗ ਕਰਵਾਈ ਤੀ। ਸਟੈਪ ਕਟਿੰਗ ਮੇਰੀ ਬਿਲਕੁਲ, ਵਾਲ ਮੇਰੇ ਬਿਲਕੁਲ ਛੋਟੇ ਛੋਟੇ ਹੋ ਗਏ ਤੇ। ਔਰ ਫਿਲਹਾਲ ਕਈ ਸਾਲ ਬਾਅਦ ਮੈਂ ਹੁਣ ਲੱਗੀ ਹਾਂ ਦੁਬਾਰਾ ਕਰਵਾਉਣ। तो ਇੱਧਰ ਜੋ ਦੀਦੀ ਥੀ ਨਾ, ਪਹਿਲੀ ਵਾਰ ਮਿਲੇ ਹਾਂ ਅਸੀਂ, ਲੇਕਿਨ ਪਹਿਲੀ ਵਾਰ ਮਿਲ ਕੇ ਐਂ ਲੱਗਿਆ ਵੀ ਪਤਾ ਨਹੀਂ ਦੀਦੀ ਕਦ ਕੇ ਜਾਣਦੇ ਆ ਹਨਾ। ਬਹੁਤ ਵਧੀਆ ਨੇਚਰ ਥਾ ਜੀ ਇਹਨਾਂ ਦਾ। ਔਰ ਜੋ ਇਹਨਾਂ ਦੀ ਹੈਲਪਰ ਤੀ ਨਾਲ, ਉਹ ਵੀ ਬਹੁਤ ਜ਼ਿਆਦਾ ਨਾਈਸ ਥੀ। ਔਰ ਰੂਪੈਂਜਲ ਬੈਠੀ ਹੈ ਪਿੱਛੇ, ਅਸੀਂ ਮਾਰ ਰਹੇ ਤੇ ਗੱਲਾਂ ਨਾਲ ਦੀ ਨਾਲ, ਔਰ ਨਾਲ ਦੀ ਨਾਲ ਮੇਰਾ ਜੋ ਵਰਕ ਥਾ ਉਹ ਚੱਲ ਰਿਹਾ ਥਾ, ਨਾਲ ਦੀ ਨਾਲ ਸਾਡੀਆਂ ਗੱਲਾਂ ਬਾਤਾਂ ਸ਼ੁਰੂ ਹੋ ਰਹੀ ਤੀਆਂ ਔਰ ਮੈਂ ਥੋੜੀ ਜਿਹੀ ਵੀਡੀਓ ਸ਼ੂਟ ਕਰ ਰਹੀ ਥੀ। ਮੈਂ ਕਿਹਾ ਚਲੋ ਨਾਲ ਦੀ ਨਾਲ ਵੀਡੀਓ ਵੀ ਸ਼ੂਟ ਕਰਦਾਂ। ਅੱਜ ਮੈਂ ਤੁਹਾਨੂੰ ਦਿਖਾ ਦਾਂ ਕਿ ਅੱਜ ਮੈਂ ਪਾਰਲਰ ਦੇ ਵਿੱਚ ਪਹੁੰਚ ਚੁੱਕੀ ਹਾਂ ਔਰ ਫਿਲਹਾਲ ਅੱਜ ਮੇਰੀ ਫਾਈਨਲੀ ਵਾਲਾਂ ਦੀ ਲੁੱਕ ਚੇਂਜ ਹੋਣ ਜਾ ਰਹੀ ਹੈ। ਤੁਸੀਂ ਜ਼ਰੂਰ ਮੈਨੂੰ ਅਲੱਗ ਟਾਈਪ ਨਾਲ ਦੇਖੋਗੇ ਹੁਣ। ਤੇ ਲੋ ਜੀ, ਮੈਂ ਕਰਾਇਆ ਜੀ ਮੈਟ੍ਰਿਕਸ ਦਾ, ਮੈਟ੍ਰਿਕਸ ਦਾ ਪ੍ਰੋਡਕਟ ਹੈ ਪੂਰਾ, ਜੋ ਮੇਰੇ ਵਾਲਾਂ ਤੇ ਯੂਜ਼ ਕਰਿਆ ਜੀ ਇਹਨਾਂ ਨੇ। ਹੋ ਗਿਆ ਅਗਲਾ ਪ੍ਰੋਸੈਸ। ਤੇ ਹੁਣ ਦੀਦੀ ਲਗਾ ਰਹੇ ਆ ਕਰੀਮ। ਕਿਹੜੀ ਹੈ ਦੀਦੀ?
मैट्रिक्स की।
ਮੈਟ੍ਰਿਕਸ ਕੀ ਲਗਾਈ ਹੈ ਦੀਦੀ ਨੇ ਔਰ ਬਹੁਤ ਵਧੀਆ। ਦੀਦੀ ਕਾ ਸੈਲੂਨ ਕੇ ਵਿੱਚ ਤੁਸੀਂ ਵੀ ਆਇਆ ਕਰੋ। ਮੈਂ ਪਹਿਲੀ ਵਾਰ ਆਈ ਹਾਂ, ਲੇਕਿਨ ਮੈਨੂੰ ਵਧੀਆ ਲੱਗਿਆ। ਬਾਕੀ ਰਿਜ਼ਲਟ ਬਾਅਦ ਚ ਦੇਖਾਂਗੀ ਮੈਂ।
ਕਿਉਂਕਿ ਹਾਂ ਦੀਦੀ, ਤੁਹਾਡੇ ਪਾਰਲਰ ਦਾ ਨਾਮ ਦੱਸ ਦਿਓ।
सखी ब्यूटी पार्लर।
ਸਖੀ ਬਿਊਟੀ ਪਾਰਲਰ ਬਰਵਾਲੇ ਦੇ ਵਿੱਚ ਹੈ ਇਹਨਾਂ ਦਾ। ਔਰ ਮੈਨੂੰ ਵਧੀਆ ਲੱਗਿਆ। ਮੈਂ ਦੋ ਤਿੰਨ ਪਾਰਲਰਾਂ ਤੇ ਹੋਰ ਵੀ ਘੁੰਮੀ ਆ, ਲੇਕਿਨ ਸਭ ਤੋਂ ਵਧੀਆ ਬਿਹੇਵ ਦਾ, ਹਨਾ, ਮੈਨੂੰ ਬਿਹੇਵ ਬਿਲਕੁਲ ਵਧੀਆ ਨਹੀਂ ਲੱਗਿਆ। ਔਰ ਇਹਨਾਂ ਦੇ ਪਾਰਲਰ ਦੇ ਵਿੱਚ ਆਈ ਹਾਂ, ਇੱਕ ਤਾਂ ਇਹਨਾਂ ਦਾ ਬਿਹੇਵ ਵੀ ਅੱਛਾ ਹੈ, ਮਤਲਬ ਬੋਲ ਚਾਲ, ਬੋਲ ਬਾਣੀ, ਹਨਾ, ਵਧੀਆ ਢੰਗ ਨਾਲ, ਜਿਵੇਂ ਇੱਕ ਕਲਾਇੰਟ ਹੁੰਦੇ ਆ, ਉਹਦੇ ਨਾਲ ਪੇਸ਼ ਆਉਂਦੇ ਆ, ਵਧੀਆ ਆਉਂਦੇ ਆ। ਔਰ ਮੈਨੂੰ ਵਧੀਆ ਲੱਗਿਆ। ਫਿਲਹਾਲ ਮੈਂ ਆਪਣੇ ਵਾਲਾਂ ਤੇ ਮੈਟ੍ਰਿਕਸ ਦਾ ਹੈ ਪੂਰਾ ਪ੍ਰੋਡਕਟ ਜੋ ਵੀ ਹੈਗਾ, ਦੀਦੀ ਵਧੀਆ ਕਰ ਰਹੇ ਆ। ਔਰ ਫਿਲਹਾਲ ਕੋਈ ਵੀ, ਇਹ ਕਹਿੰਦੇ ਆ ਨਾ ਕਈ ਵਾਰ ਪਾਰਲਰ ਵਾਲੇ ਸਹੀ ਦੱਸਦੇ ਨਹੀਂ ਹੈਗੇ, ਲੇਕਿਨ ਦੀਦੀ ਨੇ ਜੋ ਦੱਸਿਆ ਵਹੀ ਚੀਜ਼ ਯੂਜ਼ ਕਰ ਰਹੇ ਆ। ਔਰ ਫਿਲਹਾਲ ਰੂਪ ਵੀ ਮੇਰੇ ਨਾਲ ਹੈ। ਹੈਲੋ ਰੂਪ ਤਾਂ ਚਲੀ ਜਾਊਗੀ ਕਿਉਂਕਿ ਪਾਪਾ ਆਉਂਗੇ ਲੈਣ। ਔਰ ਫਿਲਹਾਲ ਦੇਖਦੇ ਹਾਂ ਥੋੜੀ ਦੇਰ ਤੱਕ ਰਿਜ਼ਲਟ ਕਿਆ ਮਿਲਦਾ ਹੈ। ਰਿਜ਼ਲਟ ਤਾਂ 2 ਦਿਨ ਬਾਅਦ ਆਊਗਾ ਦੀਦੀ, ਹੈ ਨਾ?
आज तो 6.5-7 घंटे लगेंगे जी आपके।
ਹਾਂ, 6-7 ਘੰਟੇ ਲੱਗੂਗੇ। ਔਰ ਬਾਕੀ ਮੰਡੇ ਨੂੰ ਪਤਾ ਲੱਗੂਗਾ, ਹਨਾ?
हाँ जी।
ਮੰਡੇ ਨੂੰ ਪ੍ਰੋਪਰਲੀ ਪਤਾ ਲੱਗ ਜਾਣਾ ਵੀ ਵਾਲਾਂ ਦਾ ਰਿਜ਼ਲਟ ਕਿਆ ਆਇਆ। ਬਾਕੀ ਤੁਹਾਡੇ ਸਾਹਮਣੇ ਤੁਸੀਂ ਮੈਨੂੰ ਵਲੌਗ ਦੇ ਵਿੱਚ ਦੇਖਦੇ ਹੀ ਆ, ਹਨਾ? ਤਾਂ ਤੁਸੀਂ ਆਪਣੇ ਆਪ ਦੇਖ ਲਿਆ ਕਰਨਾ ਵੀ ਮੇਰੇ ਵਾਲ ਕਿੱਦਾਂ ਦੇ ਲੱਗ ਰਹੇ ਆ, ਫਿਰ ਤੁਸੀਂ ਆਪਣੇ ਆਪ ਇਸ ਪਾਰਲਰ ਤੇ ਭੱਜੇ ਆਉਂਗੇ। ਇਹ ਪਾਰਲਰ ਦਾ ਲਿੰਕ ਦੇ ਦੂੰਗੀ ਤੁਹਾਨੂੰ ਮੈਂ ਹੇਠਾਂ। ਅਗਰ ਤੁਸੀਂ ਨੇੜੇ ਤੇੜੇ ਤੋਂ ਦੇਖ ਰਹੇ ਆ ਨਾ, ਤੁਸੀਂ ਬਰਵਾਲੇ ਜ਼ਰੂਰ ਆ ਸਕਦੇ ਹੋ ਤੇ ਆ ਜਾਇਆ ਕਰੋ ਇਸ ਪਾਰਲਰ ਤੇ, ਵਧੀਆ ਲੱਗਿਆ ਮੈਨੂੰ। ਤਾਂ ਫਾਈਨਲੀ ਪਾਰਲਰ ਦੇ ਵਿੱਚ ਆਈ ਤੀ ਜੀ ਮੈਂ 9:30 ਵਜੇ ਔਰ ਮੈਨੂੰ ਟਾਈਮ ਹੋ ਗਿਆ ਜੀ 1-1:30 ਵੱਜ ਗਿਆ। ਫਿਲਹਾਲ ਉਹੀ 4 ਤਾਂ ਵੱਜ ਜਾਣੇ ਆ, ਹਨਾ। ਤੇ ਹੁਣ ਹੋ ਰਿਹਾ ਜੀ ਹੇਅਰ ਵਾਸ਼, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿੰਨੀ ਵਾਰ, ਮਤਲਬ ਦੋ ਤਿੰਨ ਵਾਰ ਪ੍ਰੋਡਕਟ ਯੂਜ਼ ਹੁੰਦੇ ਆ, ਫਿਰ ਦੋ ਵਾਰ ਹੇਅਰ ਵਾਸ਼ ਹੁੰਦੇ ਆ, ਫਿਰ ਚੰਗੀ ਤਰ੍ਹਾਂ, ਹਨਾ। ਇਹਨਾਂ ਦਾ ਵੀ ਵਰਕ ਹੁੰਦਾ ਜੀ, ਬਹੁਤ ਟਾਈਮ ਲੱਗਦਾ ਕੰਮ ਦੇ ਵਿੱਚ। ਆਪਾਂ ਕਹਿ ਤਾਂ ਦਿੰਨੇ ਆ ਵੀ ਸਮੂਥਿੰਗ ਦੇ ਪੈਸੇ ਬਹੁਤ ਜ਼ਿਆਦਾ ਹੈ, ਲੇਕਿਨ ਪੈਸੇ ਨਾ ਨਜਾਇਜ਼ ਨਹੀਂ ਹੁੰਦੇ, ਜਾਇਜ਼ ਹੁੰਦੇ ਆ। ਕਿਉਂਕਿ ਦੇਖੋ ਦੀਦੀ ਹੋ ਗਈ, ਹੈਲਪਰ ਹੋ ਗਈ, 9:30 ਵਜੇ ਕੀ ਮੈਂ ਆਈ ਵੀ ਆ, 9:30 ਵਜੇ ਕੇ ਮੇਰੇ ਵਾਲਾਂ ਪਰ ਹੀ ਲਗੇ ਵੇ ਆ। ਔਰ ਫਿਲਹਾਲ ਇਹ ਵੀ 3:30 ਵਜੇ ਫ੍ਰੀ ਹੋਏ ਆ, ਮੈਂ ਵੀ 3:30 ਵਜੇ ਫ੍ਰੀ ਹੋਈ ਆ। ਤੇ ਤੁਸੀਂ ਦੇਖੋ ਕੰਮ ਵਾਕਈ ਟਾਈਮ ਲੱਗਦਾ ਜੀ। ਤੇ ਆਪਾਂ ਕਹਿ ਦਿੰਦੇ ਆ ਵੀ ਪੈਸੇ ਜ਼ਿਆਦਾ ਆ, ਲੇਕਿਨ ਪੈਸੇ ਬਿਲਕੁਲ ਜ਼ਿਆਦਾ ਨਹੀਂ ਹੁੰਦੇ। ਪੈਸੇ ਜਿੰਨਾ ਅਗਲਾ ਮਿਹਨਤ ਕਰਦਾ ਨਾ, ਉਸਕੇ ਅਕੋਰਡਿੰਗ ਬਿਲਕੁਲ ਸਹੀ ਹੈ ਜੀ, ਜਾਇਜ਼ ਪੈਸੇ ਹੁੰਦੇ ਆ। ਤੇ ਫਿਲਹਾਲ ਆਪਣੀ ਫਾਈਨਲੀ ਲੁੱਕ ਹੋ ਗਈ ਹੈ ਚੇਂਜ। ਤੋ ਲੋ ਜੀ ਫਰੈਂਡਸ, ਫਾਈਨਲੀ ਮੇਰੇ ਵਾਲ ਜੋ ਹੈਗੇ ਤੇ ਸਮੂਥਿੰਗ ਹੋ ਚੁੱਕੇ ਆ ਔਰ ਜੋ ਮੰਡੇ ਨੂੰ ਹੈ ਪ੍ਰੋਪਰ ਅਸਲੀ ਲੁੱਕ ਮੰਡੇ ਨੂੰ ਦੇਖਣੇ ਨੂੰ ਮਿਲੇਗੀ, ਕਿਉਂਕਿ ਫਿਲਹਾਲ ਹਲੇ ਤਾਜ਼ੇ ਤਾਜ਼ੇ ਆ, ਲੇਕਿਨ ਮੈਨੂੰ ਤਾਂ ਕਾਫੀ ਹੱਦ ਤੱਕ ਠੀਕ ਲੱਗ ਰਹੇ ਆ। Thank you so much ਦੀਦੀ ਕਾ, ਜਿਨ੍ਹਾਂ ਨੇ ਬਹੁਤ ਵਧੀਆ ਕਰਿਆ ਹੈ। ਔਰ ਇਹਨਾਂ ਦੇ ਪਾਰਲਰ ਦੇ ਵਿੱਚ ਤੁਸੀਂ ਵੀ ਵਿਜ਼ਿਟ ਕਰਿਓ, ਹਨਾ, ਬਰਵਾਲੇ ਦੇ ਵਿੱਚ ਹੈ। ਮਤਲਬ ਮੈਨੂੰ ਪ੍ਰੋਪਰ ਉਹ ਨਹੀਂ ਪਤਾ ਕਿੱਥੇ ਕੁ ਨੂੰ ਹੈ।
जट्टा की धर्मशाला है, नियर जट्टा की धर्मशाला, वहाँ पे है सखी ब्यूटी पार्लर के नाम से।
अच्छा।
साथ में बाय बाय कलेक्शन वालों की दुकान है कपड़ों की।
कपड़ों की दुकान है।
हाँ जी।
हाँ जी। और इनकी बस बिल्कुल, मतलब
भांजे की दुकान के सामने है जी।
हाँ, भांजे की दुकान के सामने सखी पार्लर है ना?
हाँ जी, सखी।
सखी ब्यूटी पार्लर है इनका।
हाँ जी।
तो आप ज़रूर आयो। वैसे मैं इनका लिंक भी ਪਾ ਦਿਆਂਗੀ ਨੀਚੇ ਡਿਸਕ੍ਰਿਪਸ਼ਨ ਬੋਰਡ ਕੇ ਵਿੱਚ।
ਸਖੀ ਬਿਊਟੀ ਪਾਰਲਰ के नाम से आईडी है।
ਤੁਸੀਂ ਦੇਖ ਲਿਓ। ਹਾਂਜੀ, ਔਰ ਵੈਸੇ ਤੁਸੀਂ ਦੇਖ ਲਓ ਮੇਰੀ ਲੁੱਕ, ਬਾਕੀ ਮੰਡੇ ਨੂੰ ਪ੍ਰੋਪਰ ਦਿਖਾਉਂਗੀ ਤੁਹਾਨੂੰ ਮੈਂ ਵੀ ਕਿਸ ਤਰ੍ਹਾਂ ਦੀ ਹੈ। ਤੇ ਹੁਣ ਜਾਣਾ ਮੈਂ ਘਰ ਨੂੰ, ਕਿਉਂਕਿ ਬਸ ਸਵੇਰ ਦੇ ਆਏ ਵੇ ਆ, 9:30 ਵਜੇ ਕੀ ਆਈ ਵੀ ਆ ਮੈਂ। ਔਰ ਵਿਚਾਰੀ ਦੀਦੀ ਵੀ, ਚਲੋ ਮਿਹਨਤ ਹੈ, ਇਹਨਾਂ ਨੇ ਵੀ ਮਿਹਨਤ ਕਰੀ ਹੈ, ਹਨਾ, ਲਗੇ ਰਹੇ ਹੈ। ਨਾਲ ਉਹ ਵਿਚਾਰੀ ਗੁੜੀਆ ਵੀ ਵਿਚਾਰੀ ਬੈਠੀ ਹੈ, ਤਾਂ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕਰੀ ਹੈ ਮੇਰੀ। ਮਤਲਬ ਹੈਲਪ ਵੀ ਇਹਨਾਂ ਦਾ ਕੰਮ ਵੀ ਹੈ, ਕੰਮ ਵੀ ਹੈ। ਹਾਂ, ਇਹ ਗੁੜੀਆ, ਇਹ ਇਹਨਾਂ ਕੀ ਹੈਲਪਰ ਹੈ ਜੋ ਨਾਲ ਕੰਮ ਕਰਦੇ ਆ ਦੀਦੀ ਕੇ। ਔਰ ਬਹੁਤ ਅੱਛਾ ਰਿਜ਼ਲਟ ਮਿਲਿਆ ਮੈਨੂੰ। ਬਾਕੀ ਤੁਸੀਂ ਵੀ ਜ਼ਰੂਰ ਆ ਕੇ ਜਾਇਓ, ਵਿਜ਼ਿਟ ਕਰਿਓ ਇਹਨਾਂ ਕੇ।
ਓਕੇ, ਆਇਓ, welcome है जी आपका शॉप पे, जब मर्जी आना।
ਤੁਸੀਂ ਮੈਨੂੰ ਪੁੱਛ ਲਿਓ ਵੀ ਕਿੱਥੇ ਕਰਾਏ ਆ, ਮੈਂ ਤੁਹਾਨੂੰ ਦੱਸ ਦੂੰਗੀ। ਮੈਨੂੰ ਕਮੈਂਟ ਕਰ ਦਿਓ ਇੱਕ ਵਾਰ ਵੀ ਤੁਸੀਂ ਕਿੱਥੋਂ ਕਰਾਏ ਆ, ਮੈਂ ਤੁਹਾਨੂੰ ਪ੍ਰੋਪਰ ਐਡਰੈਸ ਦੱਸ ਦੂੰਗੀ, ਠੀਕ ਹੈ। ਤੇ ਬਾਕੀ ਹੁਣ ਮੈਂ ਘਰਾਂ ਜਾਊਂਗੀ ਜੀ, ਬੱਚੇ ਮੇਰੇ ਘਰ ਇਕੱਲੇ ਆ, ਤੇ ਬਾਕੀ ਤਾਂ ਚਲੋ ਵਕੀਲ ਸਾਹਿਬ ਹੈਗੇ ਆ ਘਰਾਂ। ਤੇ ਚਲੋ ਜੀ, ਥੋੜੀ ਦੇਰ ਤੱਕ ਮਿਲਦੇ ਆ ਘਰ ਪਹੁੰਚ ਕੇ। ਲਓ ਜੀ, ਜਸਟ ਮੈਂ ਆ ਗਈ ਘਰ ਵਾਪਸ ਔਰ ਪਾਰਲਰ ਦੇ ਵਿੱਚ ਮੈਂ ਗਈ ਤੀ 9:30 ਵਜੇ ਔਰ ਸਖੀ ਬਿਊਟੀ ਪਾਰਲਰ ਬਹੁਤ ਵਧੀਆ ਲੱਗਿਆ ਮੈਨੂੰ। ਤੁਸੀਂ ਵੀ ਜ਼ਰੂਰ ਜਾਇਓ, ਬਹੁਤ ਵਧੀਆ ਲੱਗਿਆ। ਫਸਟ ਟਾਈਮ ਗਈ ਆ ਮੈਨੂੰ ਔਰ ਮੈਨੂੰ ਰਿਜ਼ਲਟ ਕਾਫੀ ਹੱਦ ਤੱਕ ਵਧੀਆ ਲੱਗਿਆ, ਲੇਕਿਨ ਅਸਲੀ ਰਿਜ਼ਲਟ ਤੁਹਾਨੂੰ 2 ਦਿਨਾਂ ਬਾਅਦ ਦਿਖੂਗਾ। ਔਰ ਫਾਈਨਲੀ ਭੁੱਖ ਵੀ ਬਹੁਤ ਲੱਗੀ ਤੀ ਮੈਨੂੰ। ਵੈਸੇ ਤਾਂ ਚਲੋ ਘਰ ਆ ਕੇ ਜ਼ਿਆਦਾ ਭੁੱਖ ਲੱਗਦੀ ਹੈ, ਪਰ ਉੱਥੇ ਮੈਂ ਗੱਲਾਂ ਬਾਤਾਂ ਕਰੀ ਗਏ ਹਨੇ, ਮਤਲਬ ਗੱਲਾਂ ਬਾਤਾਂ ਕਰੀ ਗਏ ਔਰ ਮੇਰਾ ਕੰਮ ਹੋਈ ਗਿਆ ਵਾਲਾਂ ਦਾ, ਤੇ ਉਸ ਦੇ ਵਿੱਚ ਥੋੜ੍ਹੀ ਭੁੱਖ ਦਾ ਪਤਾ ਨਹੀਂ ਲੱਗਿਆ, ਲੇਕਿਨ ਘਰ ਆ ਕੇ ਜ਼ਿਆਦਾ ਭੁੱਖ ਲੱਗ ਗਈ। ਔਰ ਫਿਲਹਾਲ ਮੇਰੇ ਪਏ ਆ ਕੱਪੜੇ ਜੋ ਕਿ ਮੈਂ ਸਵੇਰੇ ਧੋ ਕੇ ਗਈ ਸੀ, ਹੁਣ ਮੈਂ ਪ੍ਰੈਸ ਕਰੂੰਗੀ, ਤੈਹਾਂ ਮਾਰਾਂਗੀ ਇਹਨਾਂ ਕੇ ਕੱਪੜਿਆਂ ਕੇ ਉੱਪਰ ਪ੍ਰੈਸ ਕਰਨੇ ਆ। ਤੋ ਫਿਲਹਾਲ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਪੂਰਾ ਦੇਖਿਆ ਕਰੋ, ਹਨਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ ਸਾਰਿਆਂ ਨੂੰ।